ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਤੁਹਾਨੂੰ ਦਿਖਾਉਣੇ ਆਪਾਂ ਇੱਕ ਅੱਜ ਝੋਟੀ ਵੀਰਾਬਲੀ ਦੀ।
ਹੂੰ।
ਇਹਦੀ ਕਿੰਨੀ ਉਮਰ ਹੈ ਜੀ?
ਭੀਸ਼ਮ ਦੀ, ਭੀਸ਼ਮ ਦੀ।
ਨਹੀਂ, ਵੀਰਾਬਲੀ ਵਾਲਿਆਂ ਦੀ ਜੀ। ਮੈਂ ਤਾਂ ਇਹ ਕਹਿੰਦੇ ਕਿੰਨੀ ਉਮਰ ਹੈ ਜੀ?
ਹਾਂ, ਉਮਰ ਇਹਦੀ ਛੱਬੀ ਮਹੀਨੇ ਜੀ।
ਲਓ ਵੀ ਢਾਈ ਸਾਲ ਦੀ ਉਮਰ ਹੈ ਤੇ ਵੀਰਾਬਲੀ ਭੀਸ਼ਮ ਦੀ ਕੱਟੀ ਹੈ ਵੀਰੇ। ਫੀਡ ਪਾ ਕੇ ਵਧੀਆ ਪਾਲੀ ਆ ਵੀਰੇ। ਇਹ ਖੜੀ ਆ ਪਿੰਡ ਬੋਗਰੇ, ਸਰਪੰਚ ਸਾਹਿਬ ਆਪਣੇ ਗਿੱਪੀ ਸਰਪੰਚ ਨਾਂ ਇਹਨਾਂ ਦਾ, ਤੇ ਵਧੀਆ ਪਸ਼ੂ ਰੱਖੇ ਇਹਨਾਂ ਨੇ, ਸ਼ੌਂਕ ਨਾਲ ਪਾਲਦੇ ਨੇ ਵਧੀਆ। ਤੇ ਇਹਨੂੰ ਵੀਰੇ ਪਾਊਡਰ ਪਾਊਡਰ ਪਾ ਕੇ ਵਧੀਆ ਇਹ ਕੱਲ੍ਹ ਹੀਟ 'ਚ ਆ ਗਈ ਸੀ ਤੇ ਅੱਜ ਆਪਾਂ ਇਹਦੇ ਏ ਕਰਨ ਆਏ ਤੇ ਆਪਣੇ ਵੀਰੇ ਏ ਕੀਤੀ ਆ ਕੋਹੀਨੂਰ ਦੀ, ਜੋ ਕਿ ਕੋਹੀਨੂਰ ਦਾ ਝੋਟੀ ਦੁੱਧ ਵੀਰੇ ਬਹੁਤ ਚੰਗੇ ਦੇ ਰਹੀਆਂ ਨੇ। ਤੇ ਆਪਾਂ ਪਹਿਲਾਂ ਪਤਾ ਕੀਤਾ ਸੀ ਵੀ ਇਹ ਵੀਰਾਬਲੀ ਦੀ ਆ, ਤੇ ਵੀਰਾਬਲੀ ਅਸੀਂ ਨੇ ਆਪਣਾ ਪੈਸਾ ਨਹੀਂ ਭਰਿਆ ਕੋਈ, ਇਹਦੇ ਮੰਨਣਾ ਵੀ ਫਿਰ ਉਹੀ ਲੜਨ ਦੀ ਆ ਜਾਂਦੀ ਆ ਜੇ ਆਪਾਂ ਐਕਸਟਰਾ ਭਰੀਏ। ਹੁਣ ਆਪਾਂ ਵੀਰੇ ਇੱਕ ਮੌਕਾ ਦਿੱਤਾ ਕੋਹੀਨੂਰ ਦਾ ਇਹਨੂੰ, ਤੇ ਬਾਕੀ ਹੀਟ ਬਹੁਤ ਓਕੇ ਸੀਗੀ ਤੇ ਇਹ ਕਰਤੀ ਆਪਾਂ ਨੇ। ਬਾਕੀ ਅੱਗੇ ਰੱਬ ਦੀ ਮਰਜ਼ੀ ਆ, ਤੇ ਪਰ ਆਪਾਂ ਨੂੰ ਇੰਨਾ ਕੁ ਵਿਸ਼ਵਾਸ ਹੈ ਇਹਦੇ ਝੋਟੀ 'ਤੇ ਵੀ ਇਹ ਰਹਿ ਜੂਗੀ। ਝੋਟੀ ਦਾ ਕੱਦ ਕਾਠ ਵੀਰੇ ਬਹੁਤ ਚੰਗਾ ਗਾ। ਦੇਖੋ ਜੀ, ਦੂਰੋਂ ਹਟ ਕੇ ਪਤਾ ਲੱਗਦਾ ਵੀਰੇ, ਪੂੰਛ ਬਹੁਤ ਲੰਮੀ ਆ, ਕੱਦ ਕਾਠ ਬਹੁਤ ਵਧੀਆ, ਜਮਾਂ ਗੋਲ ਆ, ਠੰਡੀ ਸਾਊ ਸੀਲ ਆ ਪੂਰੀ। ਤੇ ਜਦੋਂ ਸਿੰਗਾ ਵੀਰੇ, ਜਿਵੇਂ ਆਪਾਂ ਕਹਿੰਦੇ ਨਾ ਸਿੰਗ ਰੁਪਈਏ ਵਿੱਚ ਵੜਦਾ ਤਾਂ ਰੁਪਈਏ ਰੁਪਈਏ ਨਿਕਲਦਾ ਯਾਰ। ਦੇਖੋ ਇਹ 'ਚ ਵੀ ਰੁਪਈਆ ਪੈਂਦਾ ਹੈਗਾ, ਇਹ 'ਚ ਵੀ ਰੁਪਈਏ ਪੈਂਦਾ ਵੀਰੇ। ਇਹਨੂੰ ਕਹਿੰਦੇ ਵੀਰੇ ਝੋਟੀ। ਤੇ ਇਹਦੀ ਵੀਰੇ ਚਿੱਟੀ ਜੀਭ ਹੈ, ਕਾਲੀ ਇਹਦੀ ਜੀਭ ਤੇ ਪੱਟੇ ਹੋਣਾ ਮੂੰਹ ਦਾ।
ਹੂੰ।
ਤਾਂ ਆਪਣੇ ਜੀਭ ਚੈੱਕ ਕਰਦੇ ਆ ਵੀਰੇ। ਲਓ ਵੀਰੇ, ਇਹਦੇ ਜੀਭ ਵੀ ਕਾਲੀ ਹੈ। ਇਹ ਮੈਂ ਦੀ ਝੋਟੀ ਦੀ ਵੀਰੇ, ਸੌਰੀ, ਝੋਟੀ ਦੀ ਜੀਭ ਵੀ ਕਾਲੀ ਹੈ ਵੀਰੇ, ਚਿੱਟੀ ਥੋੜ੍ਹੀ ਜਿਹੀ ਪੂੰਛ ਆ ਤੇ ਮਨ ਹੈ ਮੋਹਰਾਂ 'ਚ ਆ। ਰੱਬ ਸੁੱਖ ਰੱਖੇ ਵੀਰੇ। ਆਪਾਂ ਕਹਿੰਦੇ ਨੇ ਆਪਾਂ ਨੂੰ ਆਸ ਆ ਪੂਰੀ ਪੀ ਡੀ ਐਫ ਤੇ ਪਾਵਾਂਗੇ ਆਪਾਂ ਇਹਨੂੰ ਮੇਲੇ ਤੇ। ਤੇ ਝੋਟੀ ਇਹ ਜੀ ਵੀਰੇ ਬਹੁਤ ਘੱਟ ਮਿਲਦੀ ਹੈ ਯਾਰ, ਵਧੀਆ ਸ਼ੌਂਕ ਨਾਲ ਪਾਲੀ ਹੋਈ ਆ। ਤੇ ਇੱਕ ਇਹਨਾਂ ਦੇ ਪਿੰਡੀ ਪਹਿਲਾਂ ਭੀਸ਼ਮ ਦਾ ਕੱਟਾ ਸੀਗਾ, ਉਹ ਵੀਰੇ ਬੀ ਐਫ ਏ ਨੰਬਰ ਤੇ ਦੂਜੇ ਨੰਬਰ ਤੇ ਆ ਗਿਆ। ਉਹ ਵੀ ਭੀਸ਼ਮ ਦਾ ਕੱਟਾ ਸੀ, ਇਹ ਉਹਦੀ ਮਨ ਭੈਣ ਆ ਵੱਡੀ। ਤੇ ਆਪਾਂ ਮੇਲੇ ਤੇ ਪਾਉਣ ਜਾ ਰਹੇ ਹਾਂ ਇਹਨੂੰ ਹੁਣ। ਤੇ ਥੋੜ੍ਹੀ ਜਿਹੀ ਕਹਿੰਦੇ ਨੇ ਕੁਛ ਕੇਸ ਨੂੰ ਬੁਖਾਰ ਲੱਗ ਰਿਹਾ ਪਿੰਡ ਦੇ ਆਪਣੇ ਵਿੱਚ ਕਹਿੰਦੇ ਨੇ ਵੀ ਜ਼ਿਆਦਾ ਤਾਂ ਕੇਅਰ ਨਹੀਂ ਕਰਦੇ ਲੋਕ। ਥੋੜ੍ਹੀ ਜਿਹੀ ਵੀਰੇ ਕਹਿੰਦੇ ਠੰਡ ਕਰਕੇ ਚੱਕਰ ਪੈ ਜਾਂਦਾ ਹੈਗਾ, ਮੌਸਮ ਖਰਾਬ ਕਰਕੇ। ਤੇ ਪਰ ਝੋਟੀ ਜਮਾਂ ਵੀਰੇ ਕਾਲੀ ਆ, ਛਾਂ ਕਾਲੀ, ਪੂੰਛ ਚੱਲ ਚਿੱਟੀ ਚੱਲਦੀ ਇੰਨੀ ਕੁ ਅੱਜ ਕੱਲ੍ਹ। ਤੇ ਇਹ ਭਜਾ ਵੀ ਗਿਆ ਮੋਹਰਾਂ ਦੇ ਵਿੱਚ, ਬਾਕੀ ਸਾਰੇ ਕਰੈਕਟਰ ਦੇ ਮੋਹਰਾਂ ਦੇ ਨੇ। ਦੇਖੋ ਬੂਥੀ ਜਮਾਂ ਪਤਲੀ ਆ ਤੇ ਅੱਖਾਂ ਜਮਾਂ ਵੀਰੇ ਕਾਲੀਆਂ ਨੇ, ਹੋਰ ਕੋਈ ਚੀਜ਼ ਪੱਖੋਂ ਮਾੜੀ ਨਹੀਂ ਹੈਗੀ। ਤੇ ਖੜਨ ਦੀ ਝੋਟੀ ਦੀ ਬਹੁਤ ਘੈਂਟ ਆ। ਤੇ ਬਾਕੀ ਲੱਤਾਂ ਵੀਰੇ ਦੇਖੋ ਉਹਦੀਆਂ ਮੂਹਰਲੀਆਂ ਵਿੱਚ ਤਾਂ ਕਹਿੰਦੇ ਬਹੁਤ ਹੋਣੇ।
ਮੇਰਾ ਕੱਟਾ ਵਿੱਕੀ ਦਿਖਾ ਦੇ ਹੁਣ
ਤੇ ਬਾਕੀ ਵੀਰੇ ਆਪਾਂ ਤੁਹਾਨੂੰ ਦਿਖਾਉਣੇ ਇੱਕ ਕੱਟਾ ਜੀ,
ਨਵਾਬ ਦਾ,
ਇਹ ਵੀਰੇ ਨਵਾਬ ਦਾ ਕੱਟਾ ਜੀ। ਲੋ ਜੀ, ਨਵਾਬ ਦਾ ਕੱਟਾ ਵੀਰੇ ਬਹੁਤ ਸੋਹਣਾ ਕੱਟਾ ਯਾਰ, ਕੱਟੇ ਦੀ ਖੜਨੀ ਵੀ ਬਹੁਤ ਚੰਗੀ ਆ ਤੇ ਵੀ ਆਪਣੇ ਸਰਪੰਚ ਸਾਹਿਬ ਵੀ ਆ।
ਸਵਾ ਦੋ ਮਹੀਨੇ ਦਾ।
ਤੇ ਬਾਕੀ ਵੀਰੇ ਇੱਕ ਪ੍ਰੋਬਲਮ ਹੋਰ ਦਿੱਕਤ ਆ ਰਹੀ ਹੈ ਨਾ, ਜਿਹੜੇ ਨਵਾਬ ਦੇ ਵੀਰੇ ਬੱਚੇ ਨੇ ਚਿੱਟੀ ਪੂੰਛ ਆ ਰਹੀ ਹੈ ਇੰਨੀ ਕੁ। ਆਪਣੇ ਕਹਿੰਦੇ ਨੇ ਇੱਥੇ ਰਾਜੂ ਮਾਰੇ ਬਾਈ ਨੂੰ ਸ਼ਰਨ ਹੈਗਾ, ਉਹਦੇ ਕੋਲ ਵੀਰੇ ਦੋ ਆਏ ਨੇ, ਉਹਨਾਂ ਦੇ ਵੀ ਆ। ਚਿੱਟੀ ਪੂੰਛ ਦਾ ਵੀਰੇ ਕੋਈ ਇਸ਼ੂ ਨਹੀਂ ਹੈਗਾ, ਇਸ਼ੂ ਤਾਂ ਬਸ ਇਹੀ ਆ ਵੀ ਕਿਉਂਕਿ ਜਿਹੜਾ ਨਵਾਬ ਦਾ ਨਵਾਬ ਵੀਰੇ ਆਪ ਬੁੱਲਾ ਹੈਗਾ, ਚਿੱਟੀ ਪੂੰਛ ਉਹਦੇ ਆਪਦੇ ਵੀ ਆ।
ਤੇ ਪਰ ਕੱਟਾ ਬਾਕੀ ਬਹੁਤ ਵਧੀਆ। ਤੇ ਆਪਾਂ ਦੇਖਦੇ ਹਾਂ ਵੀ ਕਹਿੰਦੇ ਮੂਹਰੇ ਸੌ ਖੰਡ ਬੀ ਐਫ ਤੇ ਪਾਵਾਂਗੇ ਪਾਲ ਕੇ। ਆਪਾਂ ਨੂੰ ਤਾਰਾ ਫੀਡ ਕਾਮੇਟ ਤੇ ਐਵੇਂ ਚੱਲ ਰਹੀ ਹੈ, ਪਾ ਰਿਹਾ ਵਧੀਆ ਸ਼ੌਂਕ ਨਾਲ। ਤੇ ਕੱਟਾ ਬਹੁਤ ਚੰਗੇ ਵੀ ਜੀ। ਇਹ ਪਿੰਡ ਬੋਰੇ ਵੀਰੇ, ਸਰਪੰਚ ਗਿੱਪੀ, ਤੇ ਆਪਾਂ ਉਹਨਾਂ ਦੇ ਘਰੇ ਖੜੇ ਸੀ ਅੱਜ, ਇਹ ਕਰਨ ਆਏ ਸੀ। ਆਪਾਂ ਇਹ ਮੱਝ ਦੇ ਵੀ ਕੀਤੀ ਆ, ਇਹਦੇ ਆਪਾਂ ਮਹਾਂਵੀਰ ਦੀ ਕੀਤੀ ਆ ਵੀਰਾਵਲੀ ਦੀ, ਤੇ ਉਹਦੇ ਆਪਾਂ ਕੀਤੀ ਆ ਵੀਰੇ ਤੀਜੀ ਮੱਝ ਦੇ ਠਾਕੁਰ ਦੀ। ਇਹਦੇ ਵੀਰੇ ਠਾਕੁਰ ਵੀਰਾਵਲੀ ਦੀ ਕੀਤੀ ਆ। ਤੇ ਉਧਰਲੀ ਦੋਨੇ ਮੈਂ ਵੀ ਵੀਰੇ, ਉਧਰਲੀ ਮੈਂ ਚੰਗੀ ਮੈਂ ਆ ਤੇ ਵੀ ਉਹ ਵੀ ਚੰਗੀ ਮੈਂ ਉਧਰਲੀ ਆ। ਬਾਕੀ ਦੇਖਦਾ ਵੀਰੇ ਭੀਸ਼ਮ ਦੀ ਕੱਟੀ ਹੁਣ ਕੀ ਕਰਦੀ ਆ ਅੱਗੇ ਮੂਹਰੇ ਜਾ ਕੇ, ਆਪਾਂ ਚੁੱਕ ਰੱਖ ਕੇ ਰਹਿ ਜੇ ਤੇ ਆਪਾਂ ਚੈੱਕ ਕਰਾਂਗੇ ਉਹਦੇ, ਫਿਰ ਵੀਰ ਵੀਰ ਪਾਵਾਂਗੇ ਆਪਾਂ ਚੈੱਕ ਕਰਕੇ ਇਹਦੀ ਗੱਭਣ ਦੀ। ਬਾਕੀ ਫਿਰ ਜਦੋਂ ਗੱਭਣ ਰਹਿ ਗਈ ਸੂਪੀ, ਫਿਰ ਆਪਾਂ ਇਹਦੀ ਚੁਆਈ ਕਰਾਵਾਂਗੇ ਲਾਈਵ ਜਮਾ ਹੋ ਕੇ, ਦੁੱਧ ਕਿੰਨਾ ਕੱਢ ਨੇ। ਜਿਵੇਂ ਵੀਰੇ ਭੀਸ਼ਮ ਕਹਿੰਦੇ ਨੇ ਗੱਲਬਾਤ ਵੀ ਹੈਗੀ ਆ, ਪਤਾ ਲੱਗੂ ਆਪਾਂ ਨੂੰ ਜੇ ਹੁਣ ਵੀਰਾ ਬਲੀ ਦੇਵਾਂਗੇ। ਆਪਾਂ ਨਵੇਂ ਟੀਕੇ ਭਰਨ ਲੱਗੇ ਤੇ ਤੇ ਬੱਚੇ ਉਹਨਾਂ ਦੇ ਕੱਟੀਆਂ ਪਲ ਚੁੱਕੀਆਂ ਨੇ ਤੇ ਆਪਾਂ ਟੀਕੇ ਵੀ ਕਬੂਲ ਭਰ ਚੁੱਕੇ ਹਾਂ ਵੀਰਾ ਬਲੀਆਂ ਦੇ ਹੁਣ। ਪਰ ਕੱਟੀਆਂ ਉਹਦੀਆਂ ਸਾਰੀਆਂ ਆਪਾਂ ਨੂੰ ਗੱਭਣ ਰਹਿ ਰਹੀਆਂ ਨੇ, ਕੱਟੀਆਂ ਸਾਰੇ ਚੰਗੀਆਂ ਆ ਰਹੀਆਂ ਨੇ ਵੀਰਾ ਬਲੀ ਦੀਆਂ। ਬਾਕੀ ਸਾਰੇ ਹੀ ਚੰਗੇ ਨੇ ਵੀਰੇ, ਠੀਕ ਆ। ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਰੇ।